ਜੀ, ਮੈਂ ਜਸਜੀਤ ਨਿਰਵਾਣ। ਅੱਜ ਦਾ ਟੌਪਿਕ ਹੈ ਕਿ ਬਦੀ ਤੇ ਹਮੇਸ਼ਾ ਨੇਕੀ ਦੀ ਹੀ ਜਿੱਤ ਹੁੰਦੀ ਹੈ। ਜਦੋਂ ਬਾਬਰ ਦਾ ਜ਼ੁਲਮ ਸਿਖਰਾਂ ਤੇ ਵੱਧ ਗਿਆ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਹਿਣ 'ਚ ਜ਼ਰਾ ਵੀ ਢਿੱਲ ਨਾ ਕੀਤੀ। ਜਦੋਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਟਾਈਮ ਆਇਆ ਤਾਂ ਜਹਾਂਗੀਰ ਦਾ ਜ਼ੁਲਮ ਸਿਖਰਾਂ ਤੇ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਹਦੀ ਈਨ ਨਹੀਂ ਮੰਨੀ, ਸ਼ਾਂਤੀ ਦੇ ਪੁੰਜ ਨੇ ਸ਼ਹੀਦੀ ਦੇ ਦਿੱਤੀ ਤੇ ਸਾਬਿਤ ਕਰਤਾ ਕਿ ਫਕੀਰਾਂ ਦਾ ਕਦੇ ਵੀ ਸੁਭਾਅ ਨਹੀਂ ਬਦਲਦਾ। ਜਦੋਂ ਕਲਗੀਧਰ ਪਾਤਸ਼ਾਹ ਦਾ ਟਾਈਮ ਆਇਆ ਤਾਂ ਔਰੰਗਜ਼ੇਬ ਦਾ ਜ਼ੁਲਮ ਉਸ ਸਮੇਂ ਸਿਖਰਾਂ ਤੇ ਸੀ, ਤਾਂ ਕਲਗੀਧਰ ਪਾਤਸ਼ਾਹ ਨੇ ਸੱਚ ਲਈ ਤਲਵਾਰ ਚੁੱਕੀ। ਪਰ ਕਮਾਲ ਦੀ ਗੱਲ ਹੈ ਕਿ ਔਰੰਗਜ਼ੇਬ ਕਦੇ ਵੀ ਕਲਗੀਧਰ ਪਾਤਸ਼ਾਹ ਨੂੰ ਕੈਦ ਨਹੀਂ ਕਰ ਸਕਿਆ। ਤੇ ਉਹ ਤੋਂ ਵੀ ਜ਼ਿਆਦਾ ਖੂਬਸੂਰਤ ਗੱਲ ਹੈ ਕਿ ਕਲਗੀਧਰ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਤਲਵਾਰ ਨਾਲ ਨਹੀਂ, ਸਗੋਂ ਆਪਣੇ ਜ਼ਫਰਨਾਮੇ ਦੇ ਬੋਲਾਂ ਦੀ ਸ਼ਕਤੀ ਨਾਲ ਮਾਰਿਆ। ਜਦੋਂ ਕੰਸ ਦਾ ਟਾਈਮ ਆਇਆ ਤਾਂ ਕੰਸ ਨੇ ਕ੍ਰਿਸ਼ਨ ਭਗਵਾਨ ਜੀ ਤੇ ਬਹੁਤ ਜ਼ੁਲਮ ਕੀਤੇ, ਉਹਦੇ ਮਾਂ-ਪਿਓ ਤੇ ਬੜੇ ਜ਼ੁਲਮ ਕੀਤੇ, ਪਰ ਅੰਤ ਕ੍ਰਿਸ਼ਨ ਭਗਵਾਨ ਦੇ ਹੱਥੋਂ ਹੀ ਕੰਸ ਮਾਰਿਆ ਗਿਆ। ਜਦੋਂ ਪ੍ਰਹਿਲਾਦ ਦੇ ਪਿਤਾ ਹਰਨਾਕਸ਼ ਨੇ ਉਹਦੇ ਤੇ ਜ਼ੁਲਮ ਕੀਤਾ ਤਾਂ ਅਕਾਲ ਪੁਰਖ ਨੇ ਨਰਸਿੰਘ ਦਾ ਰੂਪ ਲੈ ਕੇ ਹਰਨਾਕਸ਼ ਨੂੰ ਮਾਰ ਮੁਕਾਇਆ ਤੇ ਪ੍ਰਹਿਲਾਦ ਦੀ ਰੱਖਿਆ ਕੀਤੀ। ਸੋ ਆਪਾਂ ਦੇਖਦੇ ਹਾਂ ਕਿ ਬਦੀ ਤੇ ਹਮੇਸ਼ਾ ਨੇਕੀ ਦੀ ਹੀ ਜਿੱਤ ਹੁੰਦੀ ਆਈ ਹੈ ਤੇ ਹੁੰਦੀ ਰਹਿਣੀ ਹੈ। ਸਤਿ ਸ੍ਰੀ ਅਕਾਲ ਜੀ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਕੇ ਮੇਰਾ ਹੌਸਲਾ ਵਧਾਇਓ ਜੀ।